ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਤਿੰਨ ਨਿੱਕੀਆਂ ਪਾਲਕ ਬੱਚੀਆਂ ਤੇ ਇੱਕ ਚੌਥੇ ਨੰਬਰ ਤੇ ਖੜੀ ਹੈ ਚੈੱਕ ਪਾਸ ਬੱਚੀ। ਇਹ ਚਾਰ ਨਗ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਕਾਲਾ ਹੈਗਾ ਜੀ, ਪਿੰਡ ਆਪਣਾ ਜਟਾਣੇ ਕੋਠੇ ਆ, ਮੱਲੀਆਂ ਤੋਂ ਵੀ 2 ਕਿਲੋਮੀਟਰ ਆ ਤੇ ਸਹਿਣੇ ਤੋਂ ਵੀ 2 ਕਿਲੋਮੀਟਰ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਪੈ ਗਿਆ ਹਨਾ। ਮੋਬਾਈਲ ਨੰਬਰ ਜੀ ਆਪਣਾ?
76960 64087।
76960 64087।
80। ਹਾਂਜੀ
ਆਪਾਂ ਦਿਖਾਵਾਂਗੇ ਚਾਰ ਪਾਲਕ ਬੱਚੀਆਂ ਹਨਾ।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਬੱਚੀ ਦੇਖੀ ਨੇ ਯਾਰ ਸ਼ਹਿਰ ਚ, ਕਿੰਨੀ ਕੁ ਉਮਰ ਹੈ ਇਹਦੀ?
ਇਹ 5 ਮਹੀਨੇ ਜੀ।
5 ਤੋਂ ਉੱਪਰ ਹੋ ਮਾੜੀ ਮੋਟੀ ਹਨਾ।
ਹਾਂ, ਉੱਪਰ ਹੀ ਆ, 6 ਮੰਗੂਆ, ਪੂਰੀ ਪਲੀ ਵੀ ਆ, ਚੰਗੀ ਸਾਂਭ ਵਧੀਆ ਹੋਈ ਵੀ ਆ।
ਤੇ ਰਿਕਾਰਡ ਰਿਕੂਡ ਵਧੀਆ ਮਾਂ ਦਾ।
ਰਿਕਾਰਡ, ਹਾਂ, ਰਿਕਾਰਡ ਪੂਰਾ ਦੀ ਮਾਂ ਦੇ ਪੂਰਾ ਵਧੀਆ ਦੁੱਧ ਸੀਗਾ, ਜਿੰਨੇ ਆਪਾਂ ਕਹਿੰਦੇ 28 27 ਲੀਟਰ ਦੁੱਧ ਸੀ।
ਮੰਨ ਕੇ ਜਿਹੜੇ 25 ਕਿਲੋ ਤੋਂ ਉੱਪਰ ਵਾਲੀ ਮੈਂ ਇਹਦੀ ਹੈਗੀ ਆ।
ਹਾਂ, ਵਧੀਆ ਵਧੀਆ ਸੀਗਾ।
ਥਣ ਥੁਣ ਚਾਰ ਹੀ ਆ।
ਚਾਰੇ ਥਣ ਸਾਰੀਆਂ ਦੇ ਪੂਰਾ ਵੀ ਪੋਟ ਵਧੀਆ।
ਸੋ ਵੀਰੋ ਥਣ ਦੇਖ ਸਕਦੇ ਹੋ, ਚਾਰੇ ਥਣ ਆ, ਕੋਈ ਫੋਟ ਸਾਂਗ ਨਹੀਂ ਥਣਾਂ ਤੇ।
ਚਾਰਾਂ ਦੇ ਪੂਰੇ ਵਧੀਆ।
ਸੋ ਥਣ ਪੂਰੇ ਚਾਰ ਆ ਜਮਾ ਹਨਾ।
ਹਾਂ, ਚਾਰਾਂ ਦੇ ਐ ਨਹੀਂ ਪੂਰਾ ਨਹੀਂ।
ਤੇ ਦੂਜੇ ਨੰਬਰ ਜਿਹੜੀ ਡੱਬੀ ਵੱਛੀ ਦੇਖਦੇ ਆਪਾਂ,
ਇਹ ਵੀ 6 ਮਹੀਨਿਆਂ ਦੀ ਉਮਰ ਹੈ, ਚਾਰੇ ਹੀ ਇਹਦੇ ਆ ਬਸ।
ਇਹਦੇ ਵੀ ਥਣ ਚਾਰ ਹੀ ਆ ਹਨਾ।
ਇਹ ਵੀ 6 ਮਹੀਨੇ ਦੇਖਦਾ, ਬੂਥੀ ਬਾਥੀ ਦੇਖ ਕਿੰਨੀ ਚੰਗੀ ਆ, ਸੋਹਣੀ ਆ ਦੇਖ।
ਠੀਕ ਹੈ। ਤੇ HF ਦੇ ਪੇਟੋਂ ਪੈਦਾ ਹੋਈ ਵੀ HF ਬੱਚੀ ਆ ਪੂਰੀ ਹਨਾ।
Pure pure pure.
ਇਹ ਵੀ ਮੰਨ ਕੇ ਚੰਗੀ ਬੈਠਦੀ ਹੈ।
ਇਹ ਹਾਂ, ਇਹ ਵੀ ਇਹ ਤਾਂ ਚਕੀਰੀ ਜੀ ਉਹਨਾਂ ਨੇ 1.5 ਲੱਖ ਦੀ ਗਾਂ ਵੇਚੀ ਜੀ, ਬੱਚੀ ਮੈਨੂੰ ਦੇ ਦਿੱਤੀ, ਉਹਦੀ ਬੱਚੀ ਆ।
ਠੀਕ ਆ, ਉਹਦੀ ਬੱਚੀ ਆ ਗਈ ਇਹ। ਤੇ ਅੱਗੇ 3 ਨੰਬਰ ਤੇ ਆ ਗਈ ਆਪਣੀ ਜਿਹੜੀ ਰਾਠੀ ਕਹਿੰਦੇ ਹਨਾ।
ਰਾਠੀ, ਹਾਂ ਰਾਠੀ ਇਹਦਾ ਬਾਹਲੀ ਚੰਗੀ ਉਹਦਾ, ਜਿਹੜੇ ਆਪਣੇ ਆਉਂਦੇ ਨੇ ਰਾਠ, ਉਹ ਗਾਈਆਂ ਲਈ ਫਿਰਦੇ ਹੁੰਦੇ ਆ, ਉਹ ਆਪਣੇ ਤੇ ਖੇਤ ਰਹੇ ਆ 2 ਦਿਨ, ਉਹਨਾਂ ਤੋਂ ਲਈ ਸੀ।
ਅੱਛਾ ਠੀਕ ਹੈ, ਇਹਦੀ ਉਮਰ ਕਿੰਨੀ ਕੁ ਹੋਊਗੀ?
ਇਹਦੀ ਉਮਰ ਹੈਗੀ ਆ 7 ਮਹੀਨੇ ਮੈਂ।
7 ਮਹੀਨੇ। ਥਣ ਇਹਦੇ ਵਿੱਚ ਆ ਰਹੀ ਹੈ।
ਚਾਰੇ ਥਣ।
ਇਹਨਾਂ ਤਿੰਨਾਂ ਦਾ ਕੀ ਭਾਅ ਰੱਖਿਆ ਆਪਾਂ?
ਇਹ ਆਪਾਂ ਤਿੰਨੇ ਬੱਚੀਆਂ 30,000 ਦੀਆਂ ਦੇ ਦਿਆਂਗੇ ਉਹਨੂੰ, ਮਾਣ ਤਾਣ ਕਰ ਦਿਆਂਗੇ, ਕੋਈ ਗੱਲ ਨਹੀਂ, ਕੀ ਫਰਕ ਚਾਰ ਹੀ ਇਹਦੇ ਆ।
ਮਾਨ ਤਾਨ ਕਰਦਾ। ਠੀਕ ਹੈ, ਥਣ ਇਹਦੇ ਵਿੱਚ ਆ ਰਹੀ ਹੈ ਹਨਾ। ਅੱਗੇ ਚੌਥੇ ਨੰਬਰ ਜਿਹੜੀ ਗੱਭਣ ਵੱਛੀ ਦੇਖਦੇ ਆਪਾਂ, ਇਹਦੀ ਉਮਰ ਕਿੰਨੀ ਕੁ ਆ?
ਇਹ ਵੀ ਕੀ ਮੰਨ ਕੇ ਚੱਲੀ 21 ਤਰੀਕ ਨੂੰ ਪੂਰੇ 3 ਮਹੀਨੇ ਹੋਏ ਹੋਣਗੇ, ਫੁੱਲ ਗਾਰੰਟੀ ਆਪਣੀ। ਆਪਾਂ ਚੈੱਕ ਕਰਾ, ਜਦੋਂ ਕੋਈ ਗੱਲਬਾਤ ਹੋਊਗੀ ਆਪਾਂ ਚੈੱਕ ਕਰਾ ਦਿਆਂਗੇ। ਕਈ ਵਾਰੀ ਨਾ ਪਸ਼ੂ ਔਖਾ ਹੋ ਜਾਂਦਾ।
ਪਰ ਆਪਾਂ ਚੈੱਕ ਕਰਾਈ ਨਹੀਂ, ਆਪਣਾ ਮਨ ਕਹਿੰਦਾ ਵੀ ਗੱਭਣ ਆ।
ਹਾਂ, ਚੈੱਕ ਨਹੀਂ ਕਰਿਆ ਨਾ ਨਾ, ਮੈਨੂੰ ਪਤਾ ਗੱਲ ਦਾ ਇਹਦਾ। ਇਹ ਜਮਾ ਕੇ 2 ਟੀਕੇ ਭਰਾਈ ਪਹਿਲਾਂ, ਉਹਨਾਂ ਤੇ ਰਹੀ ਨਹੀਂ, 8-8 10 ਦਿਨਾਂ ਬਾਅਦ ਹੀ ਬੋਲ ਪਈ 15 ਤੇ।
ਠੀਕ ਹੈ, ਠੀਕ ਹੈ,
ਹੁਣ ਜਾਣੀ 3 ਮਹੀਨੇ ਹੋਏ, ਜਾਲਾ ਜੂਲਾ ਉਹਦੇ ਹੁਣ ਵੀ ਜਾਲਾ ਲੱਗਿਆ ਪਿਆ ਵੱਡਾ ਉਹਦੇ।
ਠੀਕ ਹੈ, ਵੀ ਗੱਭਣ ਆ, ਗੱਭਣ ਮੰਨ ਕੇ ਸੌਦਾ ਕਰ ਲਿਆ ਬੰਦਾ।
ਗੱਭਣ ਜਮਾ ਕਰਾ, ਹਾਂ ਜਮਾ ਗੱਭਣ ਕਰਕੇ ਦੇਵਾਂ, ਚੈੱਕ ਕਰਾ ਕੇ ਦੇਵਾਂਗੇ।
ਠੀਕ ਹੈ, ਇਹਦਾ ਭਾਅ ਕੀ ਰਹੂਗਾ?
ਇਹ ਆਪਾਂ 25,000 ਦੀ ਦੇ ਦਿਆਂਗੇ, ਚੈੱਕ ਕਰਵਾ ਕੇ।
ਠੀਕ ਹੈ, ਚੈੱਕ ਕਰਵਾ ਕੇ ਦੇਵਾਂਗੇ। ਤੇ ਦੰਦੋਂ ਕਿਵੇਂ ਆ ਇਹ?
ਦੰਦੋਂ ਨਾ ਮੈਂ ਦੇਖੀ।
ਮੰਨ ਕੇ ਚੱਲ ਵੀ ਹੈਗਾ 2.5 ਸਾਲ ਦੇ ਲਗਭਗ ਹਨਾ।
ਹਾਂ, ਇਹ ਜਦੋਂ ਆਪਣੇ ਉਹ ਉਦੋਂ ਮੇਰੇ ਕੋਲੇ ਗਾਂ ਸੀ ਜਦੋਂ ਆਪਣੇ ਉਹ ਨਹੀਂ ਆਈ, ਉਹ ਕੂੜੇ ਵਾਲੀ ਬਿਮਾਰੀ।
ਠੀਕ ਹੈ, ਠੀਕ ਹੈ, 2-2.5 ਸਾਲ ਦੀ ਹੈਗੀ ਹੈ।
ਹਾਂ, 2.5 ਸਾਲ ਦੀ ਹੈਗੀ ਹੈ, ਚਾਰ ਥਣ ਆ ਇਹਦੇ ਪੂਰਾ ਵੀ ਨਹੀਂ ਪੂਰਾ।
ਥਣ ਚਾਰ ਹੀ ਇਹਦੇ ਵੀ, ਕੋਈ ਫੋਟ ਸਾਂਗ ਨਹੀਂ ਹਨਾ। ਠੀਕ ਹੈ, ਇਹ ਆਪਾਂ ਦੇ ਦਾਂਗੇ 25,000 ਦੀ।
ਹਾਂ, ਨੰਬਰ ਆਪਣਾ 76960 64087।
ਤੇ ਨੰਬਰ ਬੋਲਿਓ ਜੀ ਆਪਣਾ। ਸੋ ਵੀਰੋ ਗੱਭਣ ਚੈੱਕ ਪਾਸ ਵੱਛੀ 25,000 ਦੀ ਤੇ 30 ਦੀਆਂ ਉਹ ਜੇ ਕੋਈ ਸਾਰੀਆਂ ਇਕੱਠੀਆਂ ਲੈਂਦਾ 50,000 ਦੀਆਂ।
50 ਦੀਆਂ ਜਮਾ ਖੁੱਲ੍ਹਾ ਹੀ ਆ ਕੰਮ ਬਸ।
ਸੋ ਚਾਰੇ ਨਾਲ ਇਕੱਠੇ ਲੈਣੇ 50,000 ਦੇ ਮਿਲ ਜਾਣਗੇ। ਜਟਾਣਾ ਕੋਠੇ ਪੈ ਜਾਂਦੀ ਆ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ ਵੀਡੀਓ।